ਤਿੰਨ ਚਾਰ ਸਾਲ ਪਹਿਲਾਂ ਮੈਂ ਸਿਰਫ ਇੱਕ ਸਥਾਈ ਲਿਖੀ ਸੀ ਇਹਦੀ ਗਾਣੇ ਦੀ, ਦਿਲਾ ਐਵੇਂ ਨਾ ਤੂੰ ਢੇਰੀ ਢਾਹ ਕਾਹਨੂੰ ਕਰਦਾ ਚਿੰਤਾ ਖਾਮਖਾ, ਇੱਕ ਬੰਦ ਹੋਇਆ ਦੋ ਖੁੱਲ ਜਾਣੇ, ਤੇਰੀ ਕਿਸਮਤ ਵਾਲੇ ਰਾਹ, ਨਾਮ ਧਿਆ ਲੈ ਬਾਣੀ ਪੜ੍ਹ ਕੇ ਕਾਹਦਾ ਰੋਣਾ ਧੋਣਾ ਏ, ਤੇਰੇ ਲਈ ਬਾਬੇ ਨਾਨਕ ਨੇ ਕੁਝ ਖਾਸ ਸੋਚਿਆ ਹੋਣਾ। ਇਹ ਨਾ ਜਬਰਨ ਨਹੀਂ ਲਿਖਿਆ ਜਾ ਸਕਦਾ। ਮੈਂ ਇਹ ਗਾਣਾ ਚਾਰ ਸਾਲ 'ਚ ਪੂਰਾ ਕੀਤਾ। ਉਹ ਇਸ ਕਰਕੇ ਕਹਾਣੀ ਦੇ ਪਿੱਛੇ ਜਿਹੜੀ ਗੱਲਬਾਤ ਹੈਗੀ ਹੈ ਤੇ ਕਿੱਦਾਂ ਕਹਾਣੀ ਉਹ ਨਿਕਲਦੀ ਹੈ ਵੀ ਕੁੜੀ ਬਹੁਤ ਪੜ੍ਹ ਲਿਖ ਜਾਂਦੀ ਹੈ, ਤੇ ਕਿਉਂਕਿ ਤਾਇਆ ਚਾਹੁੰਦਾ ਕਿ ਨਾ ਪੜ੍ਹ ਲਿਖੇ ਤੇ ਜਿਹੜੀ ਜ਼ਮੀਨ ਸਾਨੂੰ ਮਿਲ ਜਾਵੇ। ਉਹ ਇੱਦਾਂ ਹੈਗਾ ਵੀ ਚੁਣੌਤੀਪੂਰਨ ਮਾਹੌਲ ਤਾਂ ਦੇਖੋ ਰਹਿੰਦਾ ਹੀ ਹੈ ਆਰਟਿਸਟ ਵਾਸਤੇ ਤਾਂ ਹਮੇਸ਼ਾ ਹੀ ਹੁੰਦਾ। ਪਹਿਲਾਂ ਤਾਂ ਜਦੋਂ ਤੁਸੀਂ ਰਿਆਜ਼ ਕਰਦੇ ਹੋ, ਤੁਸੀਂ ਇਹ ਸੋਚਦੇ ਹੋ ਵੀ ਯਾਰ ਮੈਨੂੰ ਮਾਰਕੀਟ 'ਚ ਪੇਸ਼ ਕੀਤਾ ਜਾਵੇ, ਉਦੋਂ ਸੰਘਰਸ਼ ਹੁੰਦਾ ਕਿ ਵੀ ਮੈਂ ਪਹਿਲਾਂ ਰਿਆਜ਼ ਕਰਕੇ ਗਲਾ ਤਿਆਰ ਕਰਾਂ ਆਪਣਾ। ਫਿਰ ਸੰਘਰਸ਼ ਹੁੰਦਾ ਵੀ ਯਾਰ ਗਲਾ ਤਾਂ ਹੁਣ ਤਿਆਰ ਹੋ ਗਿਆ ਵੀ ਮੈਨੂੰ ਲਾਂਚ ਕੌਣ ਕਰੇ। ਉਹਦੇ ਬਾਅਦ ਸੰਘਰਸ਼ ਹੁੰਦਾ, ਚੁਣੌਤੀਆਂ ਉੱਥੇ ਵੀ ਤੁਹਾਨੂੰ ਪੈਦਾ ਹੁੰਦੀਆਂ। ਉਹ ਚੁਣੌਤੀ ਰਹੀ ਮੇਰੇ ਵਾਸਤੇ, ਮੈਨੂੰ ਵੀਹ ਸਾਲ ਬ੍ਰੇਕ ਨਹੀਂ ਮਿਲੀ। ਚੁਣੌਤੀਆਂ ਤਾਂ ਬਹੁਤ ਸਾਰੀਆਂ ਰਹੀਆਂ, ਪਰ ਪਰਮਾਤਮਾ ਨੇ ਬਾਂਹ ਫੜ ਕੇ ਵੀ ਰੱਖੀ ਹੈ, ਚੰਗੇ ਭਰਾ ਮਿਲਾਏ ਆ ਤੇ ਜਿਹੜੇ ਆਪ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਨਾ ਚਾਹੁੰਦੇ ਸੀਗੇ ਤੇ ਉਹਨਾਂ ਲੋਕਾਂ ਨਾਲ ਮੈਂ ਜੁੜਿਆ। ਬਾਕੀ ਪਰਮਾਤਮਾ ਮਿਹਰ ਕਰੂਗਾ ਅੱਗੇ। ਗਾਣਾ ਮੀਟਰ ਦੇ ਵਿੱਚ ਵੀ ਸਹੀ ਹੋਵੇ, ਰਿਦਮ ਦੇ ਵਿੱਚ ਵੀ ਸਹੀ ਹੋਵੇ, ਇਹ ਚੀਜ਼ਾਂ ਤਾਂ ਦੇਖੀਆਂ ਜਾਂਦੀਆਂ। ਤਾਂ ਮੈਨੂੰ ਲੋਕਾਂ ਨੇ ਪੁੱਛਿਆ ਕਿ ਇਹ ਲੋਕਾਂ ਨੂੰ ਨਹੀਂ ਪਤਾ ਸੀ ਵੀ ਥੋੜ੍ਹੇ ਚਿਰ ਨੂੰ ਪੁੜ ਚੱਕੀ ਦੇ ਐਸੇ ਹੱਥ ਨੂੰ ਚੱਲਣਗੇ।
ਚੱਲ
ਹੁਣ ਜਿਹੜੇ ਆਮ ਅੱਜ ਕੱਲ੍ਹ ਦੇ ਸਾਡੇ ਜਿਹੜੀ ਨੌਜਵਾਨ ਪੀੜ੍ਹੀ ਆ, ਉਹਨੂੰ ਪੁੜ ਚੱਕੀ ਦੇ ਪੁੜਾਂ ਬਾਰੇ ਨਹੀਂ ਪਤਾ ਹੋਊਗਾ, ਹੈ ਨਾ।
ਨਹੀਂ ਪਤਾ।
ਅਸੀਂ ਛੇਤੀ ਪ੍ਰਸਿੱਧ ਹੋਣਾ ਨਹੀਂ ਚਾਹੁੰਦੇ, ਅਸੀਂ ਚਾਹੁੰਦੇ ਕਿ ਵੀ ਲੋਕ ਸ਼ਬਦ ਸੁਣਨ, ਗਾਣੇ ਦੀ ਭਾਵਨਾ ਤੱਕ ਪਹੁੰਚਣ। ਸੰਗੀਤ ਕਿਉਂਕਿ ਮੈਂ ਪਹਿਲਾਂ ਵੀ ਕਹਿ ਕੇ ਹਟਿਆ ਵੀ ਰੂਹ ਦੀ ਖੁਰਾਕ ਹੈ। ਮੇਰਾ ਸ਼ੁਰੂ ਤੋਂ ਹੀ ਨਾ ਥੋੜ੍ਹਾ ਝੁਕਾਅ ਰਿਹਾ, ਮੈਂ ਉਰਦੂ ਦੇ ਸ਼ਬਦ ਵੀ ਵਰਤੇ ਆਪਣੇ ਗਾਣਿਆਂ ਵਿੱਚ, ਮੈਂ ਸੰਸਕ੍ਰਿਤ ਦੇ ਸ਼ਬਦ ਵੀ ਵਰਤੇ। ਮੈਂ ਇੱਕ ਸ਼ੇਅਰ ਲਿਖਿਆ ਸੀਗਾ, ਇਹ ਭੰਵਰੇ ਉਜਾੜ ਤੇ ਗੁਲਾਬ ਡਾਲੀ ਡਾਲੀ ਹੋਏ, ਰੁੱਖਾਂ ਨੇ ਪੱਤਝੜ ਮੰਨ ਲਈ ਬਿਨ ਟਾਹਣੀਓਂ ਟਾਹਲੀ ਹੋਏ, ਮੇਰੀ ਰੂਹ ਨੂੰ ਵੀ ਟੁੰਬ ਜਾਂਦੀ ਸਾਦਗੀ ਤੇਰੀ, ਤੂੰ ਵੀ ਦੱਸ ਤੇਰੇ ਨੈਣਾਂ ਚੋਂ ਕਿੰਨੇ ਤੁਣੀਰ ਖਾਲੀ ਹੋਏ। ਹੁਣ ਤੁਣੀਰ ਜਿਹੜਾ ਸ਼ਬਦ ਆ, ਤੁਸੀਂ ਬਾਬਾ ਬਲਵੰਤ ਦੀ ਕਦੇ ਕਵਿਤਾ 'ਚ ਸੁਣਿਆ ਹੋਊਗਾ, ਤੇ ਹੁਣ ਤੁਣੀਰ ਸ਼ਬਦ ਦਾ ਮਤਲਬ ਨਹੀਂ ਲੋਕਾਂ ਨੂੰ ਪਤਾ, ਲੋਕਾਂ ਦੀ ਜਿਹੜੀ ਵਿਰੋਧਤਾ ਦਾ ਸਾਹਮਣਾ ਵੀ ਕਰਨਾ ਪੈਂਦਾ।
ਹਾਂ। ਸਤਿ ਸ਼੍ਰੀ ਅਕਾਲ, punjabi daak ਪੰਜ ਦੇਖ ਰਹੇ ਹੋ ਤੁਸੀਂ ਤੇ ਮੈਂ ਅਜੇ ਬਿੱਲਾ। ਜੇਕਰ ਗੱਲ ਜਦੋਂ ਪੰਜਾਬ ਦੀ ਆਉਂਦੀ ਹੈ ਤਾਂ ਪੰਜਾਬ ਨੂੰ ਹਮੇਸ਼ਾ ਹੀ ਅਗਾਂਹ ਵਧੂ ਇੱਕ ਪ੍ਰਦੇਸ਼ ਮੰਨਿਆ ਗਿਆ ਹੈ ਤੇ ਪੰਜਾਬ ਦੇ ਕੁਝ ਅਜਿਹੇ ਬਹਾਦਰ ਨੌਜਵਾਨ ਹੋਏ ਨੇ ਜੋ ਹਮੇਸ਼ਾ ਸੱਚ ਨੂੰ ਅੱਗੇ ਲੈ ਕੇ ਆਉਂਦੇ ਰਹੇ ਨੇ। ਸੋ ਪੰਜਾਬ ਦੇ ਗੀਤਕਾਰਾਂ ਦੀ ਜਦੋਂ ਗੱਲ ਚੱਲਦੀ ਹੈ ਤਾਂ ਇੱਕ ਅਲੱਗ ਮਾਹੌਲ ਬਣ ਜਾਂਦਾ ਹੈ। ਪੰਜਾਬ ਤੋਂ ਉੱਠ ਕੇ ਅੱਜ ਕੱਲ੍ਹ ਦੁਨੀਆ ਭਰ ਦੇ ਵਿੱਚ ਪੰਜਾਬ ਦੇ ਗੀਤਕਾਰ ਗਾਇਕ ਛਾਏ ਹੋਏ ਨੇ। ਸੋ ਇੱਕ ਅਜਿਹੀ ਇੱਕ ਹੁੱਕ ਲਾਈਨ ਹੈ ਜੋ ਤੁਹਾਨੂੰ ਸਾਰਿਆਂ ਦੇ ਕੰਨਾਂ ਦੇ ਵਿੱਚ ਗੂੰਜਦੀ ਹੋਵੇਗੀ, ਕੁਝ ਖਾਸ। ਖਾਸ ਸ਼ਬਦ ਜਦੋਂ ਆ ਜਾਂਦਾ ਹੈ ਤੇ ਕੁਝ ਖਾਸ ਹੀ ਨਿਕਲ ਕੇ ਆਉਂਦਾ ਹੈ, ਖਾਸ ਗੱਲਾਂ ਹੁੰਦੀਆਂ ਨੇ। ਸੋ ਖਾਸ ਗੱਲਾਂ ਦੇ ਵਾਸਤੇ ਇੱਕ ਅਲੱਗ ਤਰੀਕੇ ਦਾ ਨਾਮ ਹੈ ਸਿੰਗਰ ਹੋਰਾਂ ਦਾ, ਜਿਸ ਨੂੰ ਸੁਣ ਕੇ ਤੁਸੀਂ ਤਰੋ ਤਾਜ਼ਾ ਹੋ ਜਾਓਗੇ, ਕਿਉਂਕਿ ਅ, ਇੱਕ ਨਾਮ ਜਦੋਂ ਕਿਸੇ ਦੇ ਦਿਮਾਗ ਦੇ ਵਿੱਚ ਹਿੱਟ ਕਰਦਾ ਤਾਂ ਲੋਕਾਂ ਦੇ ਵਿੱਚ ਜਿਗਿਆਸਾ ਹੋ ਜਾਂਦੀ ਹੈ ਵੀ ਇਸ ਨਾਮ ਦੇ ਨਾਲ ਕਿੱਦਾਂ ਦਾ ਕੁਝ ਹੋਏ ਆਏਗਾ ਜਾਂ ਕੀ ਇਹਨਾਂ ਨੂੰ ਸੁਣਨ ਨੂੰ ਮਿਲੇਗਾ। ਸੋ ਪਹਿਲਾਂ ਤਾਂ ਨਾਮ ਦਾ, ਪਿੰਡ ਦਾ ਨਾਮ ਦੱਸਦਾ ਮੈਂ ਤੁਹਾਨੂੰ, ਧੜਾਕ। ਧੜਾਕ ਸਾਹਿਬ, ਕੀ ਹਾਲ ਚਾਲ ਨੇ ਜੀ?
ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਡਾਕ ਵਾਲਿਆਂ ਦਾ, ਤੇ ਬਹੁਤ ਮਿਹਰਬਾਨੀ ਬਹੁਤ।
ਜਿੱਦਾਂ ਜਿੱਦਾਂ ਮੈਂ ਖਾਸ ਕੁਝ ਖਾਸ ਗੱਲ ਸ਼ਬਦ ਹੀ ਕਿਹਾ, ਖਾਸ ਕੁਝ ਤੁਹਾਡੇ ਗਾਣੇ ਦਾ ਨਾਮ ਵੀ ਹੈ।
ਜੀ ਜੀ
ਜਦੋਂ ਕਹਿੰਦੇ ਹੁੰਦੇ ਨੇ ਪੰਜਾਬ ਇੱਕ ਅਜਿਹਾ ਸਟੇਟ ਹੈ, ਜਦੋਂ ਵੀ ਕੋਈ ਗੱਲ ਗਲਤ ਹੋਣ ਲੱਗ ਜਾਂਦੀ ਹੈ ਤੇ ਸ਼ੀਸ਼ਾ ਦਿਖਾਉਣਾ ਪੰਜਾਬ ਵਾਲੇ ਸਭ ਤੋਂ ਪਹਿਲਾਂ ਨਕ- ਨਿਕਲ ਕੇ ਨਜ਼ਰ ਆਉਂਦੇ ਨੇ।
ਬਿਲਕੁਲ ਬਿਲਕੁਲ।
ਸਮਾਜ ਨੂੰ ਤੁਸੀਂ ਕੁਝ ਖਾਸ ਦੇ ਨਾਲ ਸ਼ੀਸ਼ਾ ਵਿਖਾ ਰਹੇ ਹੋ, ਸਭ ਤੋਂ ਪਹਿਲਾਂ ਤੇ ਮੈਂ ਉਹ ਕਹਾਣੀ ਦੀ ਗੱਲ ਕਰਾਂਗਾ, ਕਹਾਣੀ ਤੋਂ ਬਾਅਦ ਫਿਰ ਗਾਣੇ ਦੇ ਉੱਤੇ ਆਉਂਦੇ ਹਾਂ।
ਜੀ
ਉਹ ਕਹਾਣੀ ਜਿਹੜੀ ਮੈਂ ਦੇਖੀ ਵੀਡੀਓ ਦੇ ਵਿੱਚ ਵੀ ਇੰਨੀ ਸੋਹਣੀ ਹੈ, ਕਿਉਂਕਿ ਅੱਜ ਕੱਲ੍ਹ ਦੀ ਕੁਰੀਤੀਆਂ ਨੇ ਸਮਾਜ ਦੀਆਂ ਜਿਹੜੀਆਂ ਤੁਸੀਂ ਸ਼ੀਸ਼ੇ ਦੇ ਵਿੱਚ ਉਤਾਰ ਕੇ ਲੋਕਾਂ ਤੱਕ ਪਹੁੰਚਾਈਆਂ, ਉਹ ਕਿੱਦਾਂ ਸੋਚ ਉਸ ਦਿਮਾਗ ਦੇ ਵਿੱਚ ਕਿੱਦਾਂ ਆਈ?
ਜੀ ਬਿਲਕੁਲ ਬਿਲਕੁਲ। ਉਹ ਜੀ ਇਹ ਸਾਰਾ ਬੇਸਿਕਲੀ ਤਾਂ ਟੀਮ ਵਰਕ ਹੈ। ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਆਪਣੇ ਸਾਡੇ ਪ੍ਰੋਡਿਊਸਰ ਨੇ, ਸਾਜ ਸਿਨੇ ਪ੍ਰੋਡਕਸ਼ਨ ਕੰਪਨੀ ਹੈ, ਬਿਲਕੁਲ ਨਵੀਂ ਕੰਪਨੀ ਹੈ, ਉਹਨਾਂ ਦਾ ਵੀ ਪਹਿਲਾ ਹੀ ਟਰੈਕ ਹੈ, ਡੈਬਿਊ ਕੀਤਾ ਉਹਨਾਂ ਨੇ ਮੇਰੇ ਨਾਲ ਅਤੇ ਮੇਰੇ 'ਤੇ ਭਰੋਸਾ ਦਿਖਾਇਆ। ਭਰਾ ਨੇ ਆਪਣੇ ਮਿਸਟਰ ਅੰਗਦ ਸਚਦੇਵਾ ਜੀ, ਉਹਨਾਂ ਦੇ ਫਾਦਰ ਨੇ ਮਿਸਟਰ ਐਮ ਪੀ ਸਿੰਘ ਜੀ। ਅਤੇ ਪ੍ਰੋਡਿਊਸਰ ਵਾਲੀ ਗੱਲ ਕੋਈ ਹੈ ਨਹੀਂ, ਕਿਉਂਕਿ ਭਰਾ ਆਏ ਨੇ, ਪਰ ਜਦੋਂ ਭਰਾ ਵਾਲੀ ਗੱਲ ਹੁੰਦੀ ਤਾਂ ਫਿਰ ਭਰਾਵਾਂ ਵਾਂਗੂ ਵਿਚਰਦਾ ਬੰਦਾ ਹੈ ਨਾ। ਅਤੇ ਮੇਰੇ 'ਤੇ ਯਕੀਨ ਦਿਖਾਇਆ, ਕਾਫੀ ਖਰਚਾ ਵੀ ਕੀਤਾ। ਅਤੇ ਉਹ ਇਸ ਕਰਕੇ ਕਹਾਣੀ ਦੇ ਪਿੱਛੇ ਜਿਹੜੀ ਗੱਲਬਾਤ ਹੈਗੀ ਹੈ, ਜਦੋਂ ਅਸੀਂ ਗਾਣਾ ਲਿਖਿਆ, ਪਹਿਲਾਂ ਗਾਣਾ ਅਸੀਂ ਬਣਾ ਕੇ ਡੰਮੀ ਤਿਆਰ ਕੀਤੀ, ਤਿੰਨ ਮਿਊਜ਼ਿਕ ਡਾਇਰੈਕਟਰਾਂ ਨੂੰ ਦਿਖਾਇਆ, ਸਾਨੂੰ ਪਸੰਦ ਆਇਆ। ਮਿਸਟਰ ਡੋਪ ਹੈ ਮੁੰਡਾ, ਉਹ ਬੜੇ ਵਧੀਆ ਕੰਮ ਕਰਦਾ, ਅਤੇ ਉਹ ਸਾਨੂੰ ਡੰਮੀ ਪਸੰਦ ਆਈ ਅਤੇ ਅਸੀਂ ਉਹ ਡੰਮੀ 'ਤੇ ਕੰਮ ਕਰਨਾ ਸ਼ੁਰੂ ਕੀਤਾ। ਅਤੇ ਉਹਦੇ 'ਤੇ ਫਿਰ ਅਸੀਂ ਜਦੋਂ ਕੰਮ ਕੀਤਾ ਤਾਂ ਅਸੀਂ ਸੋਚਿਆ ਵੀ ਇਸ ਗਾਣੇ ਦੀ ਸਟੋਰੀ ਸਟੋਰੀ ਕੀ ਹੋਵੇ। ਤਾਂ ਉਹ ਸਟੋਰੀ ਜਿਹੜੀ ਹੈਗੀ ਇੱਕ ਸਪੈਸ਼ਲ ਕਹਾਣੀ ਸੀਗੀ। ਇੱਕ ਮੁੰਡਾ ਸਾਡਾ ਪ੍ਰਭਜੋਤ ਸਿੰਘ ਚੀਮਾ, ਆਪਣਾ ਮਿੱਤਰ, ਉਹ ਜਿਹੜਾ ਡਾਇਰੈਕਟਰ ਸੀਗਾ ਸਾਡੇ ਇਹਦੇ ਗਾਣੇ ਦੇ ਵਿੱਚ, ਡਾਇਰੈਕਸ਼ਨ ਦਾ ਕੰਮ ਉਹਨੇ ਕੀਤਾ ਅਤੇ ਉਹਦੀ ਉਹ ਲਿਖੀ ਹੋਈ ਕਹਾਣੀ ਹੈਗੀ ਆ ਇਹ। ਉਹਦੇ ਕਹਾਣੀ 'ਚ ਕੋਮਲ ਨਾਂ ਦੀ ਕੁੜੀ ਹੈਗੀ ਹੈ, ਜਿਹਦੇ ਜਿਹਦਾ ਬਾਪ, ਜਿਹਦੇ ਫਾਦਰ ਦੀ ਡੈਥ ਹੋ ਚੁੱਕੀ ਹੁੰਦੀ, ਕਿਸਾਨ ਪਰਿਵਾਰ ਤੋਂ ਬਿਲੋਂਗ ਕਰਦੀ ਹੈ। ਕੋਮਲ ਨਾਂ ਦਾ ਕਰੈਕਟਰ ਜਿਹੜਾ ਹੈਗਾ ਨਤਾਲਿਆ ਨਾਂ ਦੀ ਜਿਹੜੀ ਕੁੜੀ ਹੈਗੀ ਆ ਉਹ ਕਰਦੀ ਹੈ। ਉਹ ਨਤਾਲਿਆ ਆਰਟਿਸਟ ਹੈ ਬੇਸਿਕਲੀ, ਬਹੁਤ ਸਾਰੇ ਗਾਣੇ ਕਰ ਚੁੱਕੀ ਹੈ। ਅਤੇ ਉਹਦੀ ਜਿਹੜੀ ਮਦਰ ਨੇ, ਉਹਦਾ ਮਦਰ ਦਾ ਰੋਲ ਸਤਵੰਤ ਕੌਰ ਮੈਡਮ ਜਿਹੜੇ ਨੇ, ਤੁਸੀਂ ਬਹੁਤ ਸਾਰੀ ਫਿਲਮਾਂ 'ਚ ਦੇਖਿਆ ਹੋਊਗਾ ਸਤਵੰਤ ਕੌਰ ਮੈਡਮ ਨੂੰ, ਹਜ਼ਾਰਾਂ ਹੀ ਗਾਣਾ ਕਰ ਚੁੱਕੇ ਨੇ। ਅਤੇ ਉਹ ਉਹ ਮਦਰ ਦੇ ਰੋਲ ਦੇ ਵਿੱਚ ਨੇ। ਅਤੇ ਤਾਇਆ ਜਿਹੜਾ ਹੈਗਾ ਜਿਹੜਾ ਉਹ ਉਹਦੇ ਰੋਲ ਦੇ ਵਿੱਚ ਨਗਿੰਦਰ ਗੱਖੜ ਭਾਜੀ ਨੇ, ਜਿਨ੍ਹਾਂ ਨੇ ਤੁਸੀਂ ਗਾਂਧੀ ਫਿਲਮ 'ਚ ਵੀ ਬਹੁਤ ਦੇਖਿਆ ਹੋਊਗਾ ਹੈ ਨਾ, ਥਾਣੇਦਾਰ ਦਾ ਰੋਲ ਕੀਤਾ ਉਹਨਾਂ ਨੇ, ਉਹ ਉਹ ਉਹਦੇ ਵਿੱਚ ਨੇ ਹੈ ਨਾ।
ਜੀ।
ਅਤੇ ਕਿੱਦਾਂ ਕਹਾਣੀ ਉਹ ਨਿਕਲਦੀ ਹੈ ਵੀ ਉਹ ਕੁੜੀ ਬਹੁਤ ਪੜ੍ਹ ਲਿਖ ਜਾਂਦੀ ਹੈ, ਅਤੇ ਕਿਉਂਕਿ ਤਾਇਆ ਚਾਹੁੰਦਾ ਕਿ ਨਾ ਪੜ੍ਹ ਲਿਖੇ ਅਤੇ ਜਿਹੜੀ ਜ਼ਮੀਨ ਸਾਨੂੰ ਮਿਲ ਜਾਵੇ। ਉਹ ਇੱਦਾਂ ਦੀ ਕਹਾਣੀ ਹੈਗੀ। ਕੁੜੀ ਪੜ੍ਹ ਲਿਖ ਕੇ ਫਿਰ ਜਦੋਂ ਨੌਕਰੀ ਨਹੀਂ ਮਿਲਦੀ, ਨਮੋਸ਼ ਹੋ ਕੇ ਬਹਿ ਜਾਂਦੀ ਹੈ, ਤਾਂ ਮਾਂ ਉਹਨੂੰ ਕਿੱਦਾਂ ਦਿਲਾਸੇ ਦਿੰਦੀ ਹੈ, ਉਹ ਕਹਾਣੀ ਅੱਗੇ ਅੱਗੇ ਇੱਦਾਂ ਗੀਤ ਵਿੱਚ ਸਾਨੂੰ ਪੂਰੀ ਦਿਖਾਈ ਹੋਈ ਹੈ। ਨੌਕਰੀ ਉਹਨੂੰ ਅਖੀਰ 'ਚ ਮਿਲ ਜਾਂਦੀ ਹੈ, ਬਹੁਤ ਵੱਡੇ ਕਾਲਜ ਤੋਂ ਨੌਕਰੀ ਮਿਲਦੀ ਹੈ ਉਹਨੂੰ ਫਿਰ।
ਜਦੋਂ ਗੀਤ ਦੀਆਂ ਲਾਈਨਾਂ ਆਪਾਂ ਸੁਣਦੇ ਹਾਂ, ਕੰਨਾਂ ਦੇ ਵਿੱਚ ਪੈਂਦੀ, ਤਾਂ ਇੱਕ ਅਲੱਗ ਤਰੀਕੇ ਦਾ ਮਾਹੌਲ ਬਣ ਜਾਂਦਾ ਹੈ, ਅਲੱਗ ਤਰੀਕੇ ਦਾ ਇੱਕ ਕੌਨਫੀਡੈਂਸ ਲੋਕਾਂ ਦੇ ਵਿੱਚ ਜਾਗ ਜਾਂਦਾ ਹੈ ਵੀ ਮੋਰਾਲ ਬੂਸਟ ਹੋ ਕੇ ਅੱਗੇ ਵੱਲ ਨੂੰ ਵਧਣਾ ਚਾਹੁੰਦਾ ਹੈ।
ਜੀ ਜੀ
ਅਗਾਂਹ ਵਧੂ ਇੱਕ ਜਿੱਦਾਂ ਸ਼ਬਦ ਕਹਿੰਦੇ ਨੇ, ਅਗਾਂਹ ਵੱਧਦੇ ਰਵਾਂਗੇ ਆਪਾਂ।
ਜੀ ਜੀ ਜੀ।
ਉਹ ਜਦੋਂ ਲਿਖ ਰਹੇ ਸੀ ਤਾਂ ਕਿੱਦਾਂ ਦਾ ਕੌਨਫੀਡੈਂਸ ਆ ਰਿਹਾ ਸੀਗਾ ਵੀ ਇੱਕ ਚੰਗੀ ਸੇਧ ਦੇ ਰਹੇ ਸੀ ਲੋਕਾਂ ਨੂੰ?
ਇਹ ਤਿੰਨ ਚਾਰ ਸਾਲ ਪਹਿਲਾਂ ਮੈਂ ਸਿਰਫ ਇੱਕ ਸਥਾਈ ਲਿਖੀ ਸੀ ਇਹਦੀ ਗਾਣੇ ਦੀ, ਦਿਲਾ ਐਵੇਂ ਨਾ ਤੂੰ ਢੇਰੀ ਢਾਹ, ਕਾਹਨੂੰ ਕਰਦਾ ਚਿੰਤਾ ਖਾਮਖਾ, ਇੱਕ ਬੰਦ ਹੋਇਆ ਦੋ ਖੁੱਲ੍ਹ ਜਾਣੇ, ਤੇਰੀ ਕਿਸਮਤ ਵਾਲੇ ਰਾਹ, ਨਾਮ ਧਿਆ ਲੈ ਬਾਣੀ ਪੜ੍ਹ ਕੇ, ਕਾਹਦਾ ਰੋਣਾ ਧੋਣਾ ਏ, ਤੇਰੇ ਲਈ ਬਾਬੇ ਨਾਨਕ ਨੇ ਕੁਝ ਖਾਸ ਸੋਚਿਆ ਹੋਣਾ ਏ।
ਜੀ ਜੀ
ਇਹ ਗਾਣਾ ਦੀ ਜਿਹੜੀ ਜਿਹੜੀ ਪਹਿਲੀ ਲਾਈਨ ਹੈ ਨਾ, ਇੰਨੀ ਜ਼ਿਆਦਾ ਸਾਡੀ ਹੈਵੀ ਹੋ ਗਈ ਸੀ, ਮਤਲਬ ਪੋਇਟਰੀ ਪੱਖੋਂ ਜਿਹਨੂੰ ਕਹਿ ਦਈਏ, ਜਾਂ ਕਵਿਤਾ ਪੱਖੋਂ ਜਾਂ ਗੀਤ ਪੱਖੋਂ, ਤਾਂ ਸਾਨੂੰ ਮੈਨੂੰ ਇਹ ਸੁੱਝ ਨਹੀਂ ਰਿਹਾ ਸੀ ਮੈਂ ਅੰਤਰੇ ਕਿਵੇਂ ਲਿਖਾਂ ਇਹਦੇ ਗਾਣੇ ਦੇ।
ਤੇ ਫਿਰ ਹੌਲੀ ਹੌਲੀ ਜਿੱਦਾਂ ਤੁਹਾਨੂੰ ਕਹਿੰਦੇ ਵੀ ਇਹ ਨਾ ਜਬਰਨ ਨਹੀਂ ਲਿਖਿਆ ਜਾ ਸਕਦਾ ਬਹਿ ਕੇ। ਮੈਂ ਇਹ ਗਾਣਾ ਚਾਰ ਸਾਲ 'ਚ ਪੂਰਾ ਕੀਤਾ। ਫਿਰ ਇੱਕ ਅੰਤਰਾ ਲਿਖ ਲਿਆ। ਪਹਿਲਾਂ ਮੈਂ ਸਹੀ ਅੰਤਰਾ ਸੁਣਾਇਆ ਸੀਗਾ ਭਾਜੀ ਨੂੰ, ਜਿਹੜੇ ਆਪਣਾ ਐਮ ਪੀ ਸਿੰਘ ਨੇ, ਉਹ ਕਹਿੰਦੇ ਯਾਰ ਗਾਣਾ ਕਰ ਲੈਂਦੇ, ਧਰਮਾਂ ਗੀਤ ਔਰ ਅੱਛਾ ਗੀਤ ਹੈ। ਤੇ ਉਦੋਂ ਮੈਂ ਤਿੰਨ ਚਾਰ ਸਾਲ ਦੇ ਵਿੱਚ ਇਹ ਪੂਰਾ ਕੀਤਾ। ਇਹ ਸੋਚ ਕੇ ਨਹੀਂ ਕੀਤਾ ਵੀ ਕਿਵੇਂ ਕੀਤਾ ਜਾਵੇ। ਜਦੋਂ ਇੱਕ ਲਾਈਨ ਬਣਦੀ ਹੈ, ਇੱਕ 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 ਰਫ ਜਿਹਾ ਆਈਡੀਆ ਤੁਹਾਨੂੰ ਆਉਂਦਾ ਕਿ ਵੀ ਯਾਰ ਮੋਟੀਵੇਸ਼ਨਲ ਬਣਾਉਣਾ ਆਪਾਂ ਗਾਣਾ, ਇਹ ਆਪਣੇ ਆਪ ਹੀ ਬਣੀ ਗਿਆ। ਪਤਾ ਨਹੀਂ ਪਰਮਾਤਮਾ ਨੇ ਆਮਦ ਕੀਤੀ ਹੈ ਇੱਦਾਂ ਹੀ, ਮਤਲਬ ਮੇਰੇ ਤੋਂ ਹੋ ਹੀ ਗਿਆ। ਮੇਰੇ ਤੋਂ ਮਤਲਬ ਮੈਂ ਨਹੀਂ ਕੀਤਾ ਇਹ, ਇਹ ਪਰਮਾਤਮਾ ਨੇ ਆਪੇ ਹੀ ਕਰਵਾਇਆ ਮੇਰੇ ਤੋਂ।
ਲੋਕ ਅੱਜ ਕੱਲ੍ਹ ਨਾਮ ਸੋਚ ਕੇ ਕਰਦੇ ਨੇ ਕੁਛ ਗੱਲਾਂ ਵੀ ਨਾਮ ਸਾਡਾ ਬਣੂਗਾ, ਗਾਣਿਆਂ ਦੇ ਵਿੱਚ ਅਸੀਂ ਜਾਵਾਂਗੇ ਤੇ ਲੋਕਾਂ ਤੱਕ ਸਾਡਾ ਨਾਮ ਪਹੁੰਚੂਗਾ।
ਜੀ।
ਇੱਕ ਅ, ਅਜਿਹੇ ਗੀਤ ਤੋਂ ਸ਼ੁਰੂਆਤ ਕਰਨੀ, ਅਕਸਰ ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਪੀੜ੍ਹੀ ਹੈ ਜਾਂ ਆਪਣੇ ਬਜ਼ੁਰਗ ਵੀ ਹੋ ਗਏ, ਉਹ ਥੋੜ੍ਹਾ ਜਿਹਾ ਹਿਪ ਹੋਪ ਟੇਸਟ ਦੇ ਵਿੱਚ ਆ ਗਏ।
ਹੂੰ।
ਮੰਨਦੇ ਆ ਇਹ ਗੱਲ, ਜ਼ਮਾਨੇ ਦੇ ਨਾਲ ਜ਼ਮਾਨਾ ਬਦਲਦਾ ਰਹਿੰਦਾ ਹੈ, ਟਾਈਮ ਚੇਂਜ ਹੁੰਦਾ ਰਹਿੰਦਾ। ਇੱਕ ਅਲੱਗ ਤਰੀਕੇ ਦੀ ਸਪੇਸ ਦੇ ਵਿੱਚ ਜਾ ਕੇ ਇੱਦਾਂ ਦਾ ਗੀਤ ਲੋਕਾਂ ਤੱਕ ਲਿਆਉਣਾ ਇੱਕ ਚੁਣੌਤੀਪੂਰਨ ਗੱਲ ਸੀਗੀ? ਲੱਗਦੀ ਸੀ ਵੀ ਜੇ ਨਾ ਚੱਲਿਆ ਕੀ ਹੋਏਗਾ, ਅੱਗੇ ਕ- ਦੂਜਾ ਗਾਣਾ ਕਿੱਦਾਂ ਕਰਾਂਗੇ?
ਉਹ ਇੱਦਾਂ ਹੈਗਾ ਵੀ ਚੁਣੌਤੀ ਭਰਿਆ ਮਾਹੌਲ ਤਾਂ ਦੇਖੋ ਰਹਿੰਦਾ ਹੀ ਹੈ ਆਰਟਿਸਟ ਵਾਸਤੇ, ਤਾਂ ਹਮੇਸ਼ਾ ਹੀ ਹੁੰਦਾ।
ਜੀ।
ਪਹਿਲਾਂ ਤਾਂ ਜਦੋਂ ਤੁਸੀਂ ਰਿਆਜ਼ ਕਰਦੇ ਹੋ, ਤੁਸੀਂ ਇਹ ਸੋਚਦੇ ਹੋ ਵੀ ਯਾਰ ਮੈਨੂੰ ਮਾਰਕੀਟ 'ਚ ਪੇਸ਼ ਕੀਤਾ ਜਾਵੇ।
ਜੀ ਜੀ।
ਉਦੋਂ ਸੰਘਰਸ਼ ਹੁੰਦਾ ਕਿ ਵੀ ਮੈਂ ਪਹਿਲਾਂ ਰਿਆਜ਼ ਕਰਕੇ ਗਲਾ ਤਿਆਰ ਕਰਾਂ ਆਪਣਾ।
ਹੂੰ।
ਫਿਰ ਸੰਘਰਸ਼ ਹੁੰਦਾ ਵੀ ਯਾਰ ਗਲਾ ਤਾਂ ਹੁਣ ਤਿਆਰ ਹੋ ਗਿਆ, ਵੀ ਉਹਨੂੰ ਲਾਂਚ ਕੌਣ ਕਰੇ। ਉਹਦੇ ਵਾਸਤੇ ਸੰਘਰਸ਼ ਹੁੰਦਾ, ਚੁਣੌਤੀਆਂ ਉੱਥੇ ਵੀ ਤੁਹਾਨੂੰ ਪੈਦਾ ਹੁੰਦੀਆਂ ਨੇ। ਉਹ ਚੁਣੌਤੀ ਰਹੀ ਮੇਰੇ ਵਾਸਤੇ, ਮੈਨੂੰ ਵੀਹ ਸਾਲ ਬ੍ਰੇਕ ਨਹੀਂ ਮਿਲੀ।
ਹੂੰ।
ਵੀਹ ਸਾਲ ਮੈਂ ਬ੍ਰੇਕ ਦੀ ਵੇਟ ਕੀਤੀ ਔਰ ਫਿਰ ਜਦੋਂ ਮੈਨੂੰ ਬ੍ਰੇਕ ਮਿਲੀ ਹੈ ਔਰ ਇੰਨੀ ਵਧੀਆ ਬ੍ਰੇਕ ਮਿਲੀ ਹੈ, ਔਰ ਕਿਸੇ ਨੂੰ ਮਤਲਬ ਸੁਪਨਾ ਹੁੰਦਾ ਵੱਡੇ ਵੱਡੇ ਲੋਕਾਂ ਦਾ ਕਿ ਵੀ ਮੇਰਾ ਗਾਣਾ ਪੀ ਵੀ ਆਰ ਦੇ ਵਿੱਚ ਲਾਂਚ ਹੋਵੇ।
ਹੂੰ।
ਸਾਡਾ ਪਹਿਲਾ ਹੀ ਗੀਤ ਸੀ, ਮੇਰਾ ਪਹਿਲਾ ਹੀ ਡੈਬਿਊ ਜਿਹੜਾ ਗਾਣਾ ਸੀਗਾ, ਸਾਜ਼ ਵਾਲਿਆਂ ਨੇ ਮਤਲਬ ਕਮਾਲ ਕਰਤੀ ਵੀ ਹੈ ਨਾ, ਵੀ ਦੇਖ ਕਰਕੇ ਵੀ ਇਹਨੂੰ ਪੀ ਵੀ ਆਰ 'ਚ ਲਾਂਚ ਕਰਨਾ। ਪੀ ਵੀ ਆਰ ਵਿੱਚ ਐਡ ਵੀ ਚੱਲਦੀ ਰਹੀ ਸਾਡੇ ਗਾਣੇ ਦੀ, ਹੈ ਨਾ। ਅਤੇ ਮਤਲਬ ਚੁਣੌਤੀਆਂ ਤਾਂ ਬਹੁਤ ਸਾਰੀਆਂ ਰਹੀਆਂ, ਪਰ ਪਰਮਾਤਮਾ ਨੇ ਬਾਂਹ ਫੜ ਕੇ ਵੀ ਰੱਖੀ ਹੈ, ਚੰਗੇ ਭਰਾ ਮਿਲਾਏ ਹੈ ਅਤੇ ਜਿਹੜੇ ਆਪ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਨਾ ਕਰਨਾ ਚਾਹੁੰਦੇ ਸੀਗੇ, ਅਤੇ ਉਹਨਾਂ ਲੋਕਾਂ ਨਾਲ ਮੈਂ ਜੁੜਿਆ। ਬਾਕੀ ਪਰਮਾਤਮਾ ਮਿਹਰ ਕਰੂਗਾ ਅੱਗੇ ਵੀ।
ਜਿੱਦਾਂ ਪੰਜਾਬੀ ਬੋਲੀ ਦੀ ਤੁਸੀਂ ਗੱਲ ਕੀਤੀ, ਗਜ਼ਲਾਂ ਵੀ ਤੁਹਾਡੀਆਂ ਆਈਆਂ ਨੇ ਪਹਿਲਾਂ, ਗਜ਼ਲਾਂ ਤੁਸੀਂ ਗਾਉਂਦੇ ਰਹੇ ਹੋ।
ਜੀ ਜੀ
ਇੱਕ ਨਾ ਸ਼ਬਦਾਂ ਦੀ ਜਿਹੜੀ ਸ਼ਬਦਬੰਦੀ ਹੁੰਦੀ ਹੈ, ਉਹਨੂੰ ਇੱਕ ਲੇਖਕ ਸੋਚ ਕੇ ਲਿਖਦਾ।
ਜੀ
ਜਦ ਜਦੋਂ ਆਪਾਂ ਲਿਖਦੇ ਹਾਂ ਕੁਛ ਗਜ਼ਲਾਂ ਦੇ ਬਾਰੇ, ਲ- ਪੰਜਾਬੀ ਇਤਿਹਾਸ ਨੂੰ, ਹਿਸਟਰੀ ਨੂੰ ਜਦੋਂ ਆਪਾਂ ਪਰੋਂਦੇ ਹਾਂ, ਤਾਂ ਕੁਛ ਨਾ ਇੱਕ ਗੱਲਾਂ ਹੁੰਦੀਆਂ ਨੇ ਜਿਨ੍ਹਾਂ ਨੂੰ ਨਿਯਮਾਂ ਦੇ ਵਿੱਚ ਰਹਿ ਕੇ ਬ- ਲਿਖਿਆ ਜਾ ਸਕਦਾ ਹੈ।
ਹੂੰ ਜੀ
ਜਦੋਂ ਇਹ ਗਾਣਾ ਲਿਖ ਰਹੇ ਸੀਗੇ, ਕੁਛ ਅ- ਅਜਿਹੀ ਗੱਲ ਆਈ ਸੀਗੀ ਵੀ ਜਾਂ ਕੁਛ ਇੱਦਾਂ ਦਾ ਵੀ ਪਾ ਦਈਏ, ਨਹੀਂ ਫਿਰ ਜਾਂ ਫਿਰ ਨਿਯਮ ਦੇ ਵਿੱਚ ਰਹਿ ਕੇ ਇੱਕ ਆਪਣੇ ਆਪ ਨੂੰ ਸਾਜ ਕੇ ਇੱਕ ਜਗ੍ਹਾ ਦੇ ਵਿੱਚ ਬੰਨ੍ਹ ਕੇ ਲਿਖਿਆ ਗਿਆ ਇਹ ਗਾਣਾ?
ਜੀ ਐ ਇੱਦਾਂ ਦਾ ਨਹੀਂ ਹੁੰਦਾ। ਜਦੋਂ ਤੁਸੀਂ ਗਾਣਾ ਲਿਖਦੇ ਹੋ, ਉਹਦੇ ਵਿੱਚ ਇਹ ਤਾਂ ਹੁੰਦਾ, ਤੁਕਬੰਦੀ ਤਾਂ ਦੇਖੋ ਦੇਖੀ ਜਾਂਦੀ ਆ ਬਈ ਕਾਫੀਏ ਤੁਹਾਡੇ ਮਿਲਣੇ ਚਾਹੀਦੇ ਆ ਅਤੇ ਗਾਣਾ ਮੀਟਰ ਦੇ ਵਿੱਚ ਵੀ ਸਹੀ ਹੋਵੇ, ਰਿਦਮ ਦੇ ਵਿੱਚ ਵੀ ਸਹੀ ਹੋਵੇ, ਇਹ ਚੀਜ਼ਾਂ ਤਾਂ ਦੇਖੀਆਂ ਜਾਂਦੀਆਂ।
ਜੀ।
ਤੁਕਬੰਦੀ ਮੇਰੀ ਸ਼ੁਰੂ ਤੋਂ ਹੀ ਮੇਰਾ ਰਿਹਾ ਕਿ ਵੀ ਭਾਸ਼ਾ ਦੇ ਉੱਤੇ ਤਾਂ ਪੂਰੀ ਕਮਾਂਡ ਹੋਣੀ ਚਾਹੀਦੀ ਤੁਹਾਡੀ।
ਜੀ।
ਅਤੇ ਵੀ ਹੁਣ ਜਿੱਦਾਂ ਮੈਨੂੰ ਲੋਕਾਂ ਨੇ ਪੁੱਛਿਆ, ਕਈ ਲੋਕਾਂ ਨੂੰ ਨਹੀਂ ਪਤਾ ਸੀ ਵੀ ਥੋੜ੍ਹੇ ਚਿਰ ਨੂੰ ਪੁੜ ਚੱਕੀ ਦੇ ਐਸੇ ਹੱਥ ਨੂੰ ਚੱਲਣਗੇ, ਹੈ ਨਾ।
ਚੱਲਣਗੇ।
ਉਹਦੀਆਂ ਰਮਜ਼ਾਂ ਦਾ ਸਤਵਿੰਦਰ ਅੰਤ ਕਿਸੇ ਨਾ ਪਾਉਣਾ ਏ, ਤੇਰੇ ਲਈ ਬਾਬੇ ਨਾਨਕ ਨੇ ਕੁਝ ਖਾਸ ਸੋਚਿਆ ਹੋਣਾ ਏ।
ਹੂੰ। ਹੂੰ।
ਹੁਣ ਜਿਹੜੇ ਆਮ ਅੱਜ ਕੱਲ੍ਹ ਦੇ ਸਾਡੇ ਜਿਹੜੀ ਨੌਜਵਾਨ ਪੀੜ੍ਹੀ ਆ, ਉਹਨੂੰ ਪੁੜ ਚੱਕੀ ਦੇ ਪੁੜਾਂ ਬਾਰੇ ਨਹੀਂ ਪਤਾ ਹੋਊਗਾ, ਹੈ ਨਾ।
ਪੂਰਾ ਨਹੀਂ ਪਤਾ, ਨਹੀਂ ਪਤਾ।
ਇਹ ਇਸੇ ਗੱਲ ਦੇ ਉੱਤੇ ਹੈ ਵੀ ਜਦੋਂ ਆਪਾਂ ਅਜਿਹੇ ਸ਼ਬਦ ਕੁਝ ਵਰਤਦੇ ਹਾਂ ਜਿਨ੍ਹਾਂ ਦਾ ਸੰਗ੍ਰਹਿਣ ਇੱਕ ਅਲੱਗ ਤਰੀਕੇ ਦਾ ਹੁੰਦਾ, ਉਹਨਾਂ ਦਾ ਅਰਥ ਕੁਛ ਅਲੱਗ ਨਿਕਲਦਾ ਹੈ, ਉਹਨਾਂ ਦੇ ਅਰਥਾਂ ਦੇ ਵਿੱਚ ਜੇਕਰ ਆਪਾਂ ਜਾਈਏ ਤਾਂ ਤਿੰਨ ਚਾਰ ਅਰਥ ਇੱਕੋ ਸ਼ਬਦ ਦੇ ਨਿਕਲ ਆਉਂਦੇ ਨੇ।
ਤੇ ਹੁਣ ਜੀ ਬਿਲਕੁਲ।
ਇਹ ਚੁਣੌਤੀ ਸੀਗੀ ਵੀ ਇਹ ਲੋਕਾਂ ਨੂੰ ਇਹ ਸ਼ਬਦਾਂ ਦੀ ਸਮਝ ਆਵੇਗੀ ਜਾਂ ਪੰਜਾਬੀ ਬੋਲੀ ਵਾਸਤੇ ਜਦੋਂ ਤੁਸੀਂ ਇੱਦਾਂ ਦੀ ਗੱਲ ਕਰਦੇ, ਕਿਉਂਕਿ ਅੱਜ ਕੱਲ੍ਹ ਦਾ ਕੀ ਹੋ ਗਿਆ, ਅੰਗਰੇਜ਼ੀ ਭਾਸ਼ਾ, ਹਿੰਦੀ ਭਾਸ਼ਾ ਸਾਡੇ ਵਿੱਚ ਆ ਗਈਆਂ, ਲੋਕ ਪੰਜਾਬੀ ਬੋਲੀ ਤੋਂ ਥੋੜ੍ਹਾ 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 ਪਾਸੇ ਹਟ ਕੇ ਥੋੜ੍ਹੀਆਂ ਜ਼ਿਆਦਾ ਭਾਸ਼ਾਵਾਂ ਜਿਹੜੀਆਂ ਬਾਹਰਲੀਆਂ ਭਾਸ਼ਾਵਾਂ ਉਹਨਾਂ ਵੱਲ ਜ਼ਿਆਦਾ ਅਗਰਸਰ ਹੋ ਰਹੇ ਨੇ, ਉਹਨਾਂ ਨੂੰ ਜ਼ਿਆਦਾ ਦੇਖ ਰਹੇ ਨੇ।
ਹੂੰ
ਇਹ ਇਹ ਕਿਵੇਂ ਦਾ ਲੱਗਦਾ ਸੀ ਪੰਜਾਬੀ ਬੋਲੀ ਵਾਸਤੇ ਇੱਦਾਂ ਦਾ ਕੰਮ ਕੀਤਾ ਤੁਸੀਂ?
ਨਹੀਂ, ਮੈਂ ਮੇਰਾ ਸ਼ੁਰੂ ਤੋਂ ਹੀ ਨਾ ਥੋੜ੍ਹਾ ਝੁਕਾਅ ਰਿਹਾ, ਮੈਂ ਉਰਦੂ ਦੇ ਸ਼ਬਦ ਵੀ ਵਰਤੇ ਆਪਣੇ ਗਾਣਿਆਂ ਵਿੱਚ, ਮੈਂ ਮੈਂ ਸੰਸਕ੍ਰਿਤ ਦੇ ਸ਼ਬਦ ਵੀ ਵਰਤੇ।
ਜੀ
ਮੈਂ ਇੱਕ ਸ਼ੇਅਰ ਲਿਖਿਆ ਸੀਗਾ, ਇਹ ਭੰਵਰੇ ਉਜਾੜ ਤੇ ਗੁਲਾਬ ਡਾਲੀ ਡਾਲੀ ਹੋਏ, ਰੁੱਖਾਂ ਨੇ ਪੱਤਝੜ ਮੰਨ ਲਈ ਬਿਨ ਟਾਹਣੀਓਂ ਟਾਹਲੀ ਹੋਏ, ਮੇਰੀ ਰੂਹ ਨੂੰ ਵੀ ਟੁੰਬ ਜਾਂਦੀ ਸਾਦਗੀ ਤੇਰੀ, ਤੂੰ ਵੀ ਦੱਸ ਤੇਰੇ ਨੈਣਾਂ ਚੋਂ ਕਿੰਨੇ ਤੁਣੀਰ ਖਾਲੀ ਹੋਏ।
ਜੀ। ਹੂੰ। ਪਨੀਰ।
ਹੁਣ ਤੁਣੀਰ ਜਿਹੜਾ ਸ਼ਬਦ ਆ, ਤੁਸੀਂ ਬਾਬਾ ਬਲਵੰਤ ਦੀ ਕਦੇ ਕਵਿਤਾ 'ਚ ਸੁਣਿਆ ਹੋਊਗਾ, ਤੇ ਹੁਣ ਤੁਨੀਰ ਸ਼ਬਦ ਦਾ ਮਤਲਬ ਨਹੀਂ ਲੋਕਾਂ ਨੂੰ ਪਤਾ ਸੀ।
ਹਾਂਜੀ।
ਮੈਨੂੰ ਲੋਕ ਕਈ ਵਾਰੀ ਇਹਦੀ ਕੰਟਰਾਡਿਕਸ਼ਨ ਤੁਹਾਨੂੰ ਕੰਟਰੀ ਆਪਣਾ ਲੋਕਾਂ ਦੀ ਜਿਹੜੀ ਵਿਰੋਧਤਾ ਦਾ ਸਾਹਮਣਾ ਵੀ ਕਰਨਾ ਪੈਂਦਾ, ਤੇ ਲੋਕ ਕਰਦੇ ਵੀ ਯਾਰ ਤੂੰ ਜਿਹੜਾ ਸ਼ਬਦ ਹੈ ਸੰਸਕ੍ਰਿਤ ਦਾ ਕਿਉਂ ਵਰਤ ਲਿਆ।
ਜੀ ਜੀ।
ਹੁਣ ਸ਼ਬਦ ਸੰਸਕ੍ਰਿਤ ਦਾ ਹੈਗਾ ਤੁਨੀਰ, ਭੱਥੇ ਨੂੰ ਕਹਿੰਦੇ ਆਪਾਂ ਹੈ ਨਾ ਵੀ, ਤੇ ਉਹ ਕਹਿੰਦੇ ਵੀ ਭੱਥਾ ਕਿਉਂ ਨਹੀਂ ਵਰਤ ਲਿਆ।
ਪਤਾ ਨਹੀਂ, ਹਾਂ।
ਹੁਣ ਜਦੋਂ ਤੁਕਬੰਦੀ ਹੁਣ ਜਦੋਂ ਹੋ ਰਹੀ ਹੁੰਦੀ ਹੈ ਨਾ, ਤੁਸੀਂ ਇਹ ਸੋਚ ਕੇ ਨਹੀਂ ਲਿਖਦੇ ਹੈਗੇ ਵੀ ਯਾਰ ਮੈਂ ਇੱਥੇ ਭੱਥਾ ਵਰਤਣਾ ਸੀ ਜਾਂ ਮੈਂ ਤਰਕਸ਼ ਵਰਤਣਾ ਸੀਗਾ, ਤੇ ਤੁਣੀਰ ਮੈਨੂੰ ਤੁਨੀਰ ਤੋਂ ਚੰਗਾ ਲੱਗਿਆ, ਮੈਂ ਤੁਨੀਰ ਵਰਤ ਲਿਆ ਹੈ ਨਾ।
ਵਰਤ।
ਤੇ ਇੱਦਾਂ ਮਤਲਬ ਮੈਂ ਉਰਦੂ ਤੋਂ, ਫਾਰਸੀ ਤੋਂ ਅਤੇ ਇਹਨਾਂ ਭਾਸ਼ਾਵਾਂ ਤੋਂ ਮੁਤਾਸਰ ਥੋੜ੍ਹਾ ਜਿਹਾ ਰਿਹਾ। ਜੀ
ਜੀ ਜੀ। ਅੱਗੇ ਹੋਰ ਜ਼ਿੰਦਗੀ ਦੇ ਵਿੱਚ ਜਦੋਂ ਦਾ ਤੁਸੀਂ ਕਰ ਰਹੇ ਹੋ, ਇਹ ਗੱਲਾਂ ਕਰ ਰਹੇ ਹੋ, ਹੁਣ ਅਗਲਾ ਗਾਣਾ ਤੁਹਾਡਾ ਕਦੋਂ ਤੱਕ ਪਹੁੰਚ ਰਿਹਾ ਸਾਡੇ ਤੱਕ?
ਜੀ। ਅਗਲੇ ਮਹੀਨੇ ਤੱਕ ਮਤਲਬ ਵੀਡੀਓ ਹੁਣ ਬਣਨੀ ਹੈ ਗਾਣੇ ਦੀ, ਅਤੇ ਉਹ ਆ ਜਾਏਗਾ ਜਲਦੀ, ਉਹ ਦੋ ਦੋ ਗਾਣਾ।
ਅੱਛਾ। ਡੇਟ ਨਹੀਂ ਰਿਲੀਜ਼ ਕਰੋਗੇ?
ਡੇਟ ਤਾਂ ਹਾਲੇ ਨਹੀਂ ਹੋ ਸਕਦੀ।
ਅੱਜ ਕੱਲ੍ਹ ਵੈਸੇ ਲੋਕ ਵਾਇਰਲ ਕਰਕੇ, ਲੀਕ ਕਰਕੇ ਗਾਣਾ ਜ਼ਿਆਦਾ ਚਲਾ ਦਿੰਦੇ ਨੇ।
ਨਹੀਂ, ਸਾਡਾ ਇੱਦਾਂ ਦਾ ਹੈ ਨਹੀਂ ਹੈ, ਅਸੀਂ ਛੇਤੀ ਪ੍ਰਸਿੱਧ ਹੋਣਾ ਨਹੀਂ ਚਾਹੁੰਦੇ। ਅਸੀਂ ਚਾਹੁੰਦੇ ਕਿ ਵੀ ਲੋਕ ਸ਼ਬਦ ਸੁਣਨ, ਗਾਣੇ ਦੀ ਭਾਵਨਾ ਤੱਕ ਪਹੁੰਚਣ।
ਅੱਛਾ ਜੀ।
ਸੰਗੀਤ, ਕਿਉਂਕਿ ਮੈਂ ਪਹਿਲਾਂ ਵੀ ਕਹਿ ਕੇ ਹਟਿਆ ਵੀ ਰੂਹ ਦੀ ਖੁਰਾਕ ਹੈ, ਅਤੇ ਰੂਹ ਜਦ ਤੱਕ ਰੂਹ ਨੂੰ ਟੁੰਬਣ ਵਾਲਾ ਸੰਗੀਤ ਨਹੀਂ ਤੁਹਾਨੂੰ ਤੁਸੀਂ ਦੇ ਸਕਦੇ ਇਸ ਮਾਰਕੀਟ ਨੂੰ, ਤਾਂ ਤੁਸੀਂ ਭਾਵੇਂ ਚੜ੍ਹ ਜਾਓਗੇ ਗਾਣਾ, ਫਿਰ ਗਾਣੇ ਦੀ ਲੰਬੀ ਉਮਰ ਨਹੀਂ ਹੁੰਦੀ।
ਹੂੰ।
ਉਮਰ ਲੰਮੇਰੀ ਹੋਣੀ ਚਾਹੀਦੀ ਹੈ ਸੰਗੀਤ ਦੀ, ਮੇਰਾ ਇਹ ਮੰਨਣਾ।
ਜੀ। ਬਹੁਤ ਧੰਨਵਾਦ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ।
ਮਿਹਰਬਾਨੀ, thank you, so nice of you.
ਸੋ ਜਦੋਂ ਅ, ਗੱਲ ਸਰੀਰ ਪੱਖੋਂ ਆ ਜਾਂਦੀ ਹੈ ਤਾਂ ਸਰੀਰ ਦੇ ਨਾਲ ਨਾਲ ਤੁਹਾਡੀ ਭਾਸ਼ਾ ਵੀ ਜਿਹੜੀ ਸਭ ਤੋਂ ਜ਼ਿਆਦਾ ਵਧੀਆ ਸ਼ਕਤੀਸ਼ਾਲੀ ਹੋਣੀ ਚਾਹੀਦੀ ਹੈ। ਤੁਹਾਡੇ ਭਾਸ਼ਾ ਦੇ ਦਮ ਦੇ ਉੱਤੇ ਤੁਸੀਂ ਕੁਛ ਵੀ ਕਰ ਸਕਦੇ ਹੋ, ਕਿਉਂਕਿ ਭਾਸ਼ਾ ਇੱਕ ਅਜਿਹਾ ਸਾਧਨ ਹੈ ਜਿਸ ਦੇ ਨਾਲ ਬੋਲ ਕੇ ਤੁਸੀਂ ਆਪਣੇ ਵਿਚਾਰ ਲੋਕਾਂ ਤੱਕ ਪ੍ਰਗਟ ਕਰ ਸਕਦੇ ਹੋ। ਅਜਿਹੀਆਂ ਕੁਛ ਖਾਸ ਗੱਲਾਂ ਅੱਜ ਬਾਈ ਹੋਰਾਂ ਦੇ ਨਾਲ ਹੋਈਆਂ। ਧੜਾਕ ਧੜਾਕ ਸਾਹਿਬ ਹੋਰਾਂ ਦਾ ਸਾਡੇ ਸ਼ੋਅ ਦੇ ਵਿੱਚ ਪਹੁੰਚਣ ਵਾਸਤੇ ਬਹੁਤ ਬਹੁਤ ਧੰਨਵਾਦ ਬਾਈ।
ਬਹੁਤ ਬਹੁਤ ਮਿਹਰਬਾਨੀ।
ਤੇ ਇੱਦਾਂ ਦੀਆਂ ਸਟੋਰੀਆਂ ਤੁਹਾਡੇ ਤੱਕ ਲੈ ਕੇ ਆਉਂਦੇ ਰਵਾਂਗੇ। ਕੈਮਰਾ ਪਰਸਨ ਗੁਰਪ੍ਰੀਤ ਦੇ ਨਾਲ ਮੈਂ ਜਬੁੱਲਾ, ਧੰਨਵਾਦ, ਸਤਿ ਸ਼੍ਰੀ ਅਕਾਲ।